Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਹਿਲਾਂ ਤਾਂ ਵੀਡੀਓ ਦੇਖੋ ਕਿਹੜੀ ਹਾਲਤ ਦੇ ਵਿੱਚ ਅਸੀਂ ਬਜ਼ੁਰਗ ਨੂੰ ਲੈ ਕੇ ਆਏ ਸੀ ਚੱਕ ਕੇ। ਹਾਂ ਬਾਪੂ, ਦੱਸ ਕੀ ਹੋ ਗਿਆ ਤੈਨੂੰ? ਐ ਕਾਹਤੋਂ ਹਾਲਾਤ ਬਣੇ ਤੇਰੇ?
ਕੀ ਗੱਲ ਹੋ ਗਈ?
ਹੈ ਬਾਪੂ, ਕਿਵੇਂ ਕੇਸ ਖੁੱਲੇ ਆ?
ਭਾਈ ਨੂੰ
ਤੇ ਹੁਣ
ਆ ਤਾਂ ਮਾੜਾ ਜਿਹਾ ਇੱਕ ਮਿੰਟ।
ਪਾਉਣ ਦੋ ਬਾਪੂ, ਕੋਈ ਗੱਲ ਨਹੀਂ, ਪਾਉਂਦੇ ਪਏ
ਸਾਨੂੰ ਵੀਡੀਓ ਭੇਜੀ ਕੁਛ ਵੀਰਾਂ ਨੇ ਇੱਥੋਂ, ਤੇ ਅਸੀਂ ਤੁਰੰਤ ਹੀ ਤੁਰ ਪਏ ਉੱਥੋਂ।
ਪਾਉਂਦੇ ਪਏ ਇਹਨਾਂ ਨੂੰ, ਟੈਨਸ਼ਨ ਨਾ ਲੈ। ਆ ਗਏ ਲੈਣ ਭਾਈ,
ਤੇ ਹੁਣ ਬਾਪੂ ਜੀ ਨੂੰ ਅਸੀਂ ਇੱਥੋਂ ਲੈਣ ਵਾਸਤੇ ਆਏ ਆ। waheguru ਕਿਰਪਾ ਕਰਨ, ਬਾਪੂ ਜੀ ਦਾ ਘਰ ਪਰਿਵਾਰ ਪਤਾ ਲੱਗ ਜਾਵੇ। ਤੁਸੀਂ ਵੀਡੀਓ ਸ਼ੇਅਰ ਕਰਿਓ ਜੀ ਸਾਰੇ ਜਾਣੇ। ਕਦੋਂ ਦੇਖਿਆ ਤੂੰ
ਉਹ
ਬੈਠੋ, ਕੋਈ ਗੱਲ ਨਹੀਂ, ਭਾਜੀ ਆਏ ਲੈਣ
ਇਹਨਾਂ ਨੂੰ?
ਉਹ ਉਧਰ ਸਾਹਮਣੇ ਤੋਂ ਆ ਰਹੇ ਸੀਗੇ ਆਪਣਾ ਰੋਡ ਤੇ ਰਿਕਸ਼ਾ ਰਿਕਸ਼ਾ ਤੋਂ ਕਈ ਵਾਰੀ ਖੜੇ ਵੀ ਹੁੰਦੇ, ਫਿਰ ਡਿੱਗ ਜਾਂਦੇ ਨੀਚੇ।
ਤੁਹਾਨੂੰ, ਚਿੰਤਾ ਨਾ ਕਰੋ, ਤੁਹਾਨੂੰ ਲੈ ਕੇ ਜਾਵਾਂਗੇ ਭਾਜੀ।
ਫਿਰ ਮੈਂ ਉਹ ਆਪਣੇ ਰੇਹੜੀ ਕੋਲ ਆ ਕੇ ਸੋ ਗਏ ਸੀਗੇ।
ਆ ਘੰਟਾ ਡੇਢ ਹੋ ਗਿਆ ਸਾਨੂੰ ਦੇਖਦਿਆਂ ਨੂੰ, ਇੱਥੇ ਡਿੱਗੇ ਹੋਏ ਆ।
ਫਿਰ ਮੈਂ ਵੀਡੀਓ ਬਣਾ ਕੇ ਭੇਜੀ। ਤੁਸੀਂ ਕਿਹਾ ਰੋਕ ਕੇ ਰੱਖੋ, ਮੈਂ ਕਈ ਵਾਰੀ ਰੋਕ ਕੇ ਰੱਖਿਆ, ਪਰ ਰੁਕਦੇ ਹੀ ਨਹੀਂ ਹੈ।
ਬਾਪੂ ਦਾ ਸਮਾਨ ਵਗੈਰਾ ਵੀ ਸਾਰਾ ਕਿਸੇ ਨੇ ਕੱਢ ਲਿਆ ਵਾ।
ਸ਼ੁਕਰ ਕਰੋ ਇੱਥੋਂ ਆ ਚੱਕ ਲਿਆ ਨੇ।
ਬਾਪੂ ਕੋਲੇ ਵਿਚਾਰੇ ਕੋਲੇ ਕੋਈ ਨਿਸ਼ਾਨੀ ਨਹੀਂ, ਕੁਛ ਨਹੀਂ, ਕੋਈ ਪੈਨ ਨਹੀਂ, ਕਾਪੀ ਨਹੀਂ ਕੋਈ। ਬਾਪੂ ਜੀ ਦੀ ਹਾਲਤ ਬਹੁਤ ਮਾੜੀ ਹੈ ਜੀ।
ਇਹਨੂੰ ਦੇ ਦਿਓ ਮੁੰਡੇ ਨੂੰ ਠੰਡੀ ਪਾਣੀ ਦੀ ਬੋਤਲ ਫੜੋ ਇੱਕ।
ਤੇ ਜੇ ਕੋਈ ਭੈਣ ਪਛਾ ਭਰਾ ਬਾਪੂ
ਕਮਜ਼ੋਰ ਹੋ, ਕਮਜ਼ੋਰ ਹੋ।
ਤਾਜੀ ਤਾਜੀ ਬੋਤਲ, ਤਾਜੀ ਨਹੀਂ, ਠੇਕੇ ਤੋਂ ਤਾਜੀ ਲੈ, ਠੰਡੀ ਨਾ ਲਈ।
ਨੂੰ ਪਛਾਣਦਾ ਵਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਸਾਹਮਣੇ ਅਸੀਂ ਘੰਟਾ ਘਰ ਚੌਂਕ
ਭਾਈ ਬਹੁਤ ਵਧੀਆ।
ਨਸ਼ੇ ਵਾਲੀ ਗੱਲ ਹੀ ਨਹੀਂ ਹੈਗੀ ਭਾਜੀ ਇੱਥੇ।
ਤੋਂ ਬਿਲਕੁਲ ਨੇੜੇ ਆ। ਇੱਥੇ ਇਹ ਬਜ਼ੁਰਗ ਫਾਇਰ brigade ਦੇ office ਦੇ ਸਾਹਮਣੇ
J M D mall,
ਜੀਐਮਡੀ ਮਾਲ ਦੇ ਸਾਹਮਣੇ,
ਇਸ ਟਾਈਮ ਕਿਹੜਾ ਮਾਲ?
J M D mall.
ਜੀਐਮਡੀ ਮਾਲ ਆ ਭਾਜੀ, ਸਾਹਮਣੇ ਜੀਐਮਡੀ ਮਾਲ।
ਜੀਐਮਡੀ ਮਾਲ ਭਾਜੀ। ਆ ਜੇਐਮਡੀ ਮਾਲ ਦੇ ਸਾਹਮਣੇ ਬਾਪੂ ਜੀ ਪਏ ਆ।
ਸਾਹਮਣੇ
ਹੁਣ ਅਸੀਂ ਇਹਨਾਂ ਨੂੰ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਪਲੀਜ਼ ਇੰਨਾ ਕੁ ਕੰਮ ਕਰ ਦਿਓ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ।
ਜ਼ਰੂਰ ਭਾਜੀ,
ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਨਾਲ ਬਾਪੂ ਦਾ ਕੋਈ ਪਰਿਵਾਰ ਲੱਭ ਜਾਵੇ, ਬਾਪੂ ਦੇ ਧੀ ਪੁੱਤ ਤੱਕ ਇਹ ਵੀਡੀਓ ਪਹੁੰਚ ਜਾਵੇ।
ਨਹੀਂ ਨਹੀਂ ਜ਼ਰੂਰ,
ਬਾਪੂ ਨੂੰ ਕਿਸੇ ਨੇ ਛੱਡ ਦਿੱਤਾ ਵਾ ਜਾਂ ਬਾਪੂ ਆਪੇ ਆ ਗਿਆ, ਇਹ waheguru ਜਾਣਦਾ, ਜਾਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਨਾਲ ਪਤਾ ਲੱਗਣਾ ਆਪਾਂ ਨੂੰ ਇਹ ਗੱਲ। ਬਾਪੂ ਕਿਹੜੇ ਪਿੰਡ ਦਾ ਵਾ, ਕਿਹੜੇ ਗ੍ਰਾਂ ਦਾ ਵਾ, ਇਹ ਵੀ ਤੁਹਾਡੀ ਸ਼ੇਅਰ ਕੀਤੇ ਨਾਲ ਹੀ ਪਤਾ ਲੱਗਣਾ।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਹੈ।
ਬਸ ਇੰਨਾ ਕਿ ਤੁਸੀਂ ਉਪਰਾਲਾ ਕਰਿਓ, ਜਿਹੜਾ ਉਪਰਾਲਾ ਵੀਰ ਉਹਨਾਂ ਨੇ ਕੀਤਾ ਸਾਰਿਆਂ ਨੇ ਰਲ ਕੇ, ਤੇ ਹੁਣ ਇਹ ਤਾਂ ਹੀ ਸਫਲ ਹੋਣਾ।
ਤੁਹਾਡਾ ਭਾਈ ਸਭ ਤੋਂ ਪਹਿਲਾਂ ਧੰਨਵਾਦ ਹੈ।
ਤੁਹਾਡੇ ਨਾਲ ਹੀ ਹੌਸਲਾ ਵੱਧਦਾ ਹੀ ਸਾਡਾ, ਤੁਹਾਡੇ ਨਾਲ ਹੀ ਵੱਧਦਾ ਸਾਡਾ।
Thank you, ਸ਼ੁਕਰੀਆ ਬਾਈ, ਸ਼ੁਕਰੀਆ, ਸ਼ੁਕਰੀਆ ਬਾਈ। ਇਹ ਵੀ ਤਾਂ ਹੀ ਸਫਲ ਹੋਣਾ ਜੇ ਤੁਸੀਂ ਸਾਡਾ ਸਾਥ ਦਿਓ।
ਰੱਖ ਲਓ ਫੋਟੋ ਵੀਡੀਓ।
ਔਰ ਜੇ ਕਿਸੇ ਨੇ ਪਹਿਚਾਣ ਲਿਆ ਬਾਪੂ ਦਾ ਚਿਹਰਾ ਤਾਂ ਸਾਡਾ ਨੰਬਰ ਨੋਟ ਕਰ ਲਓ, ਬਿਆਸੀ ਅੱਠ ਸੌ ਅਠਤਾਲੀ ਟ੍ਰਿਪਲ ਜ਼ੀਰੋ ਇਕਹੱਤਰ।
ਅੱਗੇ ਤੁਸੀਂ
ਇਹ ਨੰਬਰ ਤੇ ਹੁਣੇ ਸੰਪਰਕ ਕਰਕੇ ਸਾਨੂੰ ਜਾਣਕਾਰੀ ਦਿਓ ਵੀ ਇਹ ਬਾਪੂ ਜੀ ਨੂੰ ਤੁਸੀਂ ਜੇ ਜਾਣਦੇ ਹੋ ਤਾਂ।
ਚਲੋ।
ਚਲੋ ਹੁਣ ਬਾਪੂ ਜੀ ਨੂੰ ਆਪਾਂ ਗੱਡੀ 'ਚ ਬਿਠਾਈਏ। ਚਲਾਓ ਬਾਪੂ ਜੀ, ਖੜੇ ਹੋ ਜਾਓ। ਦੇਖੋ ਬਾਪੂ ਜੀ ਦੇ ਕੱਪੜਿਆਂ ਦਾ ਕੀ ਹਾਲ ਆ ਜੀ, ਕਿਉਂਕਿ ਥੱਲੇ ਹੀ ਰੁੜ ਰੁੜ ਕੇ ਬਾਪੂ ਵਿਚਾਰਾ ਤੁਰਦਾ ਜ਼ਮੀਨ ਤੇ ਹੀ। ਪਤਾ ਨਹੀਂ ਕੱਲ ਦਾ ਕਿ ਪਰਸੋਂ ਦਾ, ਕਦੋਂ ਦਾ ਬਾਪੂ ਵਿਚਾਰਾ ਇਦਾਂ ਹੀ ਸੜਕਾਂ ਤੇ।
ਘੰਟਾ ਡੇਢ ਤੋਂ
ਔਰ ਕੱਲ੍ਹ ਰਾਤ ਹੀ ਅਸੀਂ ਬਾਪੂ ਜੀ ਨੂੰ ਲੈ ਕੇ ਆਂਦਾ ਵਾ, ਤੇ ਰਾਤ ਜਦੋਂ ਇੱਥੇ ਹਸਪਤਾਲ 'ਚ ਲੈ ਕੇ ਆਂਦਾ ਬਾਪੂ ਇੱਥੇ ਆ ਕੇ ਪੂਰਾ ਹੋ ਗਿਆ ਵਿਚਾਰਾ। ਬਾਪੂ ਨੂੰ ਪਲੀਜ਼ ਕੋਈ ਪਛਾਣੋ, ਇਹਦੀ ਵੀਡੀਓ ਨੂੰ ਕੋਈ ਅੱਗੇ ਸ਼ੇਅਰ ਕਰੋ। ਕੱਲ੍ਹ ਰਾਤ ਅਸੀਂ ਲੁਧਿਆਣੇ ਤੋਂ ਜੇ ਐਮ ਟੀ ਮਾਲ ਦੇ ਬਾਹਰੋਂ ਫਾਇਰ ਬ੍ਰਿਗੇਡ ਦੇ ਆਫਿਸ ਦੇ ਬਾਹਰ ਘੰਟਾ ਘਰ ਚੌਂਕ ਤੋਂ ਥੋੜ੍ਹਾ ਪਹਿਲਾਂ ਸੜਕ ਤੇ ਪਏ ਇਸ ਬਜ਼ੁਰਗ ਨੂੰ ਲੈ ਕੇ ਆਏ। ਕੋਈ ਸੋਝੀ ਨਹੀਂ ਸੀ, ਬਸ ਐ ਐ ਐ ਜੇ ਕਰੀ ਜਾਂਦਾ। ਗਾਤਰਾ ਪਾਇਆ ਹੋਇਆ, ਅੰਮ੍ਰਿਤਧਾਰੀ ਸਿੰਘ ਆ, ਔਰ ਸ਼੍ਰੀ ਸਾਹਿਬ ਪਾਇਆ ਹੋਇਆ, ਉਹਦੇ ਵਿੱਚੋਂ ਕਿਰਪਾਨ ਕਿਸੇ ਨੇ ਕੱਢ ਲਈ, ਮਿਆਨ ਕੱਲੀ ਗਲ 'ਚ ਤੇ ਗਾਤਰਾ ਪਾਇਆ ਹੋਇਆ। ਔਰ ਬਾਪੂ ਬਾਹਲੇ ਦਿਨਾਂ ਤੋਂ ਘਰੋਂ ਨਹੀਂ ਨਿਕਲਿਆ, ਕੁਛ ਦਿਨਾਂ ਤੋਂ ਹੀ ਸੜਕ ਤੇ ਆ। ਹੁਣ ਪਤਾ ਨਹੀਂ ਤਾਂ ਘਰ ਭੁੱਲ ਗਿਆ, ਪਤਾ ਨਹੀਂ ਬਾਹਰ ਆਏ ਨੂੰ ਕੋਈ ਘਰੋਂ ਕੰਮ ਆਇਆ ਸੀ, ਦੌਰਾ ਪੈ ਗਿਆ ਜਾਂ ਕਿਸੇ ਨੇ ਛੱਡਤਾ। ਇਹ ਸਾਰੀਆਂ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਮਿਲਣੇ। ਪਰ ਬਾਪੂ ਰਾਤ ਇੱਥੇ ਆ ਕੇ ਪੂਰਾ ਹੋ ਗਿਆ ਸਾਡੇ ਕੋਲੇ। ਅਸੀਂ ਉੱਥੋਂ ਸੜਕ ਤੋਂ ਲਿਆਏ, ਚੱਕ ਕੇ ਲਿਆ ਕੇ ਇੱਥੇ ਨਵਾਇਆ ਬਾਪੂ ਨੂੰ, ਇਸ਼ਨਾਨ ਕਰਾ ਕੇ ਕੱਪੜੇ ਚੇਂਜ ਕਰਾਏ ਔਰ ਕਰਾ ਕੇ ਹਸਪੀਟਲ ਲੈ ਗਏ। ਹਸਪੀਟਲ ਜਾ ਕੇ ਡਾਕਟਰਾਂ ਨੇ ਚੈੱਕਅਪ ਕੀਤਾ, ਬੀਪੀ ਬੂਪੀ ਸ਼ੂਗਰ ਵਗੈਰਾ ਤਾਂ ਕਾਫੀ ਜ਼ਿਆਦਾ ਡਾਊਨ ਸੀਗਾ, ਤੇ ਬਸ ਥੋੜ੍ਹੇ ਸਮੇਂ ਵਿੱਚ ਹੀ ਬਾਪੂ ਅਕਾਲ ਚਲਾਣਾ ਕਰ ਗਿਆ। ਬੜੀ ਕੋਸ਼ਿਸ਼ ਵੀ ਕੀਤੀ ਸਾਡੇ ਡਾਕਟਰਾਂ ਦੀ ਟੀਮ ਨੇ, ਪਰ ਬਾਪੂ ਬਚ ਨਹੀਂ ਸਕਿਆ। ਪਤਾ ਨਹੀਂ ਬਾਪੂ ਦੇ ਕਰਮਾਂ 'ਚ ਇੱਥੇ ਆ ਕੇ ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਨਾ ਹੀ ਲਿਖਿਆ ਸੀ। ਸਾਡੇ ਕਰਮਾਂ 'ਚ ਬਾਪੂ ਦੀ ਸੇਵਾ ਨਹੀਂ ਸੀ ਲਿਖੀ ਸ਼ਾਇਦ। ਪਰ ਸਾਡੀ ਹੱਥ ਜੋੜ ਕੇ ਬੇਨਤੀ ਆ, ਹੁਣ ਇਹਦੇ ਬਾਪੂ ਦੇ ਮਿੱਟੀ ਹੋਏ ਸਰੀਰ ਦੇ ਬਾਰੇ ਪਤਾ ਤਾਂ ਲੱਗ ਜੇ ਨਾ ਆਪਾਂ ਨੂੰ ਵੀ ਇਹ ਕੌਣ ਆ ਬਾਪੂ। ਪਲੀਜ਼ ਸ਼ੇਅਰ ਕਰਿਓ ਵੀਡੀਓ। Waheguru ਜੀ ਕਾ ਖਾਲਸਾ, waheguru.